बारिश तूफान से जनजीवन अस्त व्यस्त, घर की गिरी छत, महिला हुई गंभीर रूप से घायल। बता दें कि बीते दिन तेज आंधी बारिश तूफान के कारण सामान्य जनजीवन पूरी तरह से अस्त व्यस्त होता दिखाई पड़ा। यही नहीं, बारिश तूफान का कहर एक घर पर टूटता हुआ तब दिखाई दिया जब इसके कारण घर की छत ही नीचे गिर पड़ी। छत नीचे गिरने से घर में मौजूद महिला गंभीर रूप से घायल हो गई, जिसे तुरंत इलाज के लिए नज़दीक के अस्पताल में दाखिल करवाया गया, जहां उसकी हालत अभी तक नाजुक बताई जा रही है। बने रहो हमारे साथ और देखते रहो PUNJAB JK NEWS।
ਤੇ ਕੀ ਨਾਂ ਤੁਹਾਡਾ?
ਕਮਲੇਸ਼।
ਹਾਂਜੀ।
ਕਮਲੇਸ਼।
ਅਹ ਕੀ ਵਾਰਦਾਤ ਕੀ ਹੋਈ?
ਸ਼ੁੱਕਰਵਾਰ।
ਹਾਂਜੀ।
ਨਹੀਂ, ਰਾਤੀ
ਹੈਂ।
ਰਾਤੀ ਹੋਇਆ।
ਹਾਂ, ਰਾਤੀ ਸ਼ਾਮੀ ਜੀ ਹੋਇਆ।
ਕੀ ਕੀ ਗੱਲ ਹੋਈ, ਮਤਲਬ ਪੂਰੀ ਦੱਸੋ ਨਾ ਪੂਰੀ ਤਰ੍ਹਾਂ।
ਚਾਰ ਕੁ ਵਜੇ ਨਾਲ ਨਾ ਲੈਂਟਰ ਡਿੱਗ ਗਿਆ। ਮੈਂ ਚਾਹ ਬਣਾ ਕੇ ਤੇ ਮੈਂ ਪੀਏ ਕਰਦੀ ਸੀ ਤੇ ਉੱਪਰ ਲੈਂਟਰ ਮਤਲਬ ਨੀਚੇ ਗਿਰ ਗਿਆ।
ਇਹ ਥੱਲੇ ਚਾਹ ਪੀਏ ਦੀ ਹੈ, ਬਹਿ ਕੇ ਵਿਚਾਰੀ ਕੰਧ ਨਾਲ।
ਮੈਂ ਥੱਲੇ ਚਾਹ ਪੀ ਲਈ ਸੀ। ਮੈਂ ਮੁੱਦੇ ਭਾਰ ਪੈ ਗਈ ਸੀ, ਮਤਲਬ ਲੋਕਾਂ ਨੇ ਮੈਨੂੰ ਕੱਢਿਆ ਥੱਲੇ।
ਸਿਰ 'ਚ ਕਿੰਨੇ ਟਾਂਕੇ ਲੱਗੇ?
ਇੰਨਾ ਨਹੀਂ ਪਤਾ, ਉਹਨਾਂ ਨੇ ਸੁੰਨ ਕਰ ਲਿਆ ਮਾਸ।
ਟੈਂਕੇ ਜ਼ਿਆਦਾ ਲੱਗੇ, ਟਾਂਕੇ ਸੱਟ ਜ਼ਿਆਦਾ ਲੱਗੇ।
ਅੱਠ ਅੱਠ ਕੁ ਟਾਂਕੇ ਲੱਗੇ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲੋਂ?
ਹਾਂਜੀ।
ਹੁਣ ਲੋ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਹੁਣ ਇਹੀ ਕਹਿਣਾ ਵੀ ਕੋਈ ਥੋੜ੍ਹੀ ਮਦਦ ਕਰ ਦੇਣ,
ਬਣਾ ਦੇਣ ਵਿਚਾਰੇ, ਕੀ ਕਰਨਾ।
ਥੋੜ੍ਹੀ ਮਦਦ ਕਰ ਦੇਣ।
ਇੱਕ ਮੁੰਡਾ ਆਇਆ ਤੇ ਉਹ ਵੀ ਨਹੀਂ ਚੱਜਦਾ,
ਮੁੰਡਾ ਆ ਤੇ ਉਹ ਵੀ ਬਾਹਰ ਆ,
ਨਹੀਂ ਚੱਜਦਾ।
ਉਹ ਵੀ ਵਿਹਲਾ ਫਿਰਦਾ ਰਹਿੰਦਾ ਹੀ ਉਹ।
ਬਾਹਰ ਕੀ ਦਿਹਾੜੀ ਧੱਪਾ ਲਾਉਂਦਾ ਹੈ ਤੇ ਆਪਣੇ ਆਪਣੇ ਕਰਦਾ, ਮਾਂ ਨੇ ਕੀ ਕਰਨਾ।
ਇਹ ਅ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਵੀਰੋ।
ਤੁਹਾ- ਤੁਹਾਡੇ ਕੀ ਲੱਗਦੇ ਆ?
ਇਹ ਸਾਡੀ ਆਪਣੀ ਮਤਲਬ ਭੂਆ ਹੀ ਲੱਗਦੀ ਸੀ ਇਹਨਾਂ ਦੀ ਮੰਮੀ ਕੋਈ ਤੇ ਭੈਣ ਹੈ।
ਅੱਛਾ, ਰਿਸ਼ਤੇਦਾਰ ਰਿਸ਼ਤੇਦਾਰ ਹੋ। ਅਤੇ ਕੀ ਵਾਰਦਾਤ ਹੋਈ, ਕੀ ਹੋਇਆ ਕੀ?
ਹਾਂ, ਵਾਰਦਾਤ ਜੀ ਇਹ ਹੋਇਆ ਵੀ ਵਿਚਾਰੀ ਇਹ ਮਿਹਨਤ ਕਰਦੀ ਹੈ, ਮਿਹਨਤ ਕਰਦੀ ਹੈ ਤੇ ਆਈ ਵਿਚਾਰੀ ਚਾਹ ਪੀਣ, ਲੋਕਾਂ ਦੇ ਘਰ ਦਸ ਦਸ ਵਜੇ ਤੱਕ ਕੰਮ ਕਰਦੀ ਹੈ ਤੇ ਚਾਹ ਪੀਣ ਲੱਗੀ ਚਾਰ ਵਜੇ, ਚਾਹ ਲੱਗੀ ਪੀਣ ਤੇ ਲੈਂਟਰ ਸਾਰਾ ਡਿੱਗ ਗਿਆ। ਤੇ ਇਹ ਵਿਚਾਰੀ ਇੱਕ ਇੱਧਰ ਕੁੜੀ ਦਿਖਦੀ ਸੀ ਕੋਠੇ ਦੇ, ਇਹਨੇ ਚੀਕਾਂ ਮਾਰ ਦਿੱਤੀਆਂ ਤੇ ਆ ਸਾਰਾ ਸ- ਇਹਦੇ ਉੱਤੇ ਪੈ ਗਿਆ, ਸੱਟਾਂ ਬੜੀਆਂ ਵਿਚਾਰੀ ਦੇ ਲੱਗੀ ਦੀਆਂ। ਇਹ ਫਿਰ ਮੁੰਡਿਆਂ ਨੇ ਖਿੱਚ ਧੂ ਕੇ ਬਾਹਰ ਕੱਢੀ।
ਇਹਦੇ ਸਿਰ 'ਚ ਸੱਟ ਲੱਗੀ ਹੈ?
ਸਿਰ 'ਚ ਬੜੀ ਲੱਗੀ ਹੈ, ਸਾਰੇ ਹੀ ਲੱਗੀ ਹੈ, ਲੱਕ 'ਚ ਵੀ ਲੱਗੀ ਹੈ।
ਲੱਕ 'ਚ ਵੀ ਲੱਗੀ।
ਬਹੁਤ ਬੁਰਾ ਹਾਲ ਹੋਇਆ ਜੀ ਵਿਚਾਰੀ ਦਾ ਗਰੀਬਣੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਤੇ ਇਹੀ ਕਹਿੰਦੇ ਹਾਂ ਜੀ ਇਹਦਾ ਵਿਚਾਰੀ ਦਾ ਘਰ ਬਣ ਜੇ, ਮਿਹਰਬਾਨੀ ਕਰਕੇ ਵਿਚਾਰੀ ਗਰੀਬਣੀ ਦਾ ਘਰ ਬਣ ਜੇ। ਇਹਦੇ ਕੋਲੋਂ ਨਹੀਂ ਬਣਨਾ ਸਾਰੀ ਉਮਰ, ਬੰਦਾ ਵੀ ਨਹੀਂ।
ਦੇਖੋ ਜੀ, ਮੈਂ ਇੱਥੇ ਚਾਹ ਪੀ ਰਿਹਾ ਸੀ ਦੁਕਾਨ ਦੇ ਉੱਤੇ ਤੇ ਲਾਗੇ ਧਮਾਕਾ ਹੋਇਆ ਔਰ ਜਾ ਕੇ ਦੇਖਿਆ ਤੇ ਮਕਾਨ ਦੀ ਛੱਤ ਗਿਰ ਗਈ ਹੈ ਇੱਕ, ਤੇ ਉਹ ਬੜੀ ਮੁਸ਼ਕਲ ਨਾਲ ਅਸੀਂ ਉਹ ਭੈਣ ਜੀ ਉਹਨਾਂ ਨੂੰ ਕੱਢਿਆ ਤੇ ਆਪਣੇ ਹਸਪੀਟਲ ਲੈ ਕੇ ਗਏ ਆ, ਤੇ ਉੱਥੋਂ ਜੋ ਵੀ ਇਹਨਾਂ ਦੇ ਛੇ ਸੱਤ ਟਾਂਕੇ ਸਿਰ 'ਚ ਆਏ ਨੇ ਤੇ ਹੋਰ ਬਾਹਾਂ ਤੇ ਵੀ ਰਗੜਾਂ ਕਾਫੀ ਲੱਗੀ ਦੀਆਂ, ਤੇ ਕਹਿਣ ਦਾ ਮਤਲਬ ਵੀ ਹੋ ਸਕਦਾ ਕਿਤੇ ਗੁੱਝੀ ਸੱਟ ਵੀ ਲੱਗੀ ਦੀ ਹੋਵੇ। ਤੇ ਅਸੀਂ ਤੇ ਇਹੋ ਚਾਹੁੰਦੇ ਆ ਵੀ ਸਰਕਾਰ ਅੱਗੇ ਗੁਹਾਰ ਹੈ ਸਾਡੀ ਵੀ ਆ ਕੇ ਗਰੀਬ ਆਦਮੀ ਨੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਗਰੀਬ ਆਦਮੀ ਨੇ ਮੁੰਡਾ ਛੋਟਾ ਜਿਹਾ, ਉਹ ਵਿਚਾਰਾ ਦੁਕਾਨ ਤੇ ਕਿਤੇ ਲੱਗੇ ਦਾ ਦਿਹਾੜੀ ਧੱਪਾ ਲਾਉਂਦਾ, ਤੇ ਇਸ ਕਰਕੇ ਘਰ ਦੇ ਹਾਲਾਤ ਆ ਜਿਹੜੇ ਤੇ ਉਹ ਬਹੁਤ ਮਾੜੇ ਨੇ। ਤੇ ਸਾਡੀ ਇਹੋ ਹੀ ਸਰਕਾਰ ਅੱਗੇ ਦੁਆ ਹੈ ਕਿ ਆ ਕੇ ਤੇ ਇਹਨਾਂ ਦੀ ਮਦਦ ਕੀਤੀ ਜਾਏ ਤੇ ਜਿੱਦਾਂ ਵੀ ਇਹਨਾਂ ਦਾ ਲੈਂਟਰ ਕੰਪਲੀਟ ਕੀਤਾ ਜਾਏ ਜਾਂ ਜੋ ਵੀ ਸਰਕਾਰ ਚਾਹੇ ਉਹ ਕਰ ਸਕਦੀ ਆ।